ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਦੋਨੋਂ ਫੋਰਮਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਰਕਾਰਾਂ ਤੋੜੋ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋੜੋ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਕੀ ਵਲੰਟੀਅਰ ਵੀਰਾਂ ਨੂੰ ਬੇਨਤੀ ਹੈ ਵੀ ਆਪਾਂ ਮੈਟ ਇਕੱਠੇ ਕਰਕੇ ਰੱਖਣੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਧਰਨਾ ਆਪਣਾ ਇੱਕ ਸੌ ਉਨਾਹਠਵੇਂ ਦਿਨ ਵਿੱਚ ਇਹ ਜਾਰੀ ਹੋ ਗਿਆ, ਕਿਉਂਕਿ ਲਗਾਤਾਰ ਇਹ ਕਦੇ ਗਿਣਤੀ ਘਟ ਗਈ, ਕਦੇ ਵੱਧ ਗਈ। ਪਿੱਛੇ ਜੀਰੀ ਦਾ ਸੀਜ਼ਨ ਸੀ, ਪਹਿਲਾਂ ਸਾਡੇ ਕਿਸਾਨ ਵੀਰਾਂ ਨੇ ਹਾੜੀ ਦਾ ਸੀਜ਼ਨ ਲਾਇਆ, ਕਣਕਾਂ ਵੱਢੀਆਂ, ਉਦੋਂ ਬਾਅਦ ਚ ਝੋਨੇ ਦੀਆਂ ਪਨੀਰੀਆਂ ਬੀਜੀਆਂ, ਫਿਰ ਜੀਰੀ ਲਾਉਣ ਦਾ ਸਮਾਂ ਆ ਗਿਆ। ਥੋੜ੍ਹੀ ਜਿਹੀ ਘਾਟ ਮਹਿਸੂਸ ਹੋਈ ਸੀ, ਪਰ ਹੁਣ ਤਕਰੀਬਨ ਜਿਹੜਾ ਝੋਨੇ ਦਾ ਕੰਮ ਆ ਉਹ ਨਿਬੜ ਗਿਆ। ਇਹ ਆਪਣੇ ਜਿਹੜੇ ਇਕੱਠ ਨੇ ਹੁਣ ਵਧਣੇ ਸ਼ੁਰੂ ਹੋ ਗਏ ਨੇ। ਜਿਵੇਂ ਇਹ ਪਹਿਲਾਂ ਪ੍ਰਧਾਨ ਜੀ ਵੀ ਦੱਸ ਕੇ ਗਏ ਨੇ, ਜ਼ਿਕਰ ਕਰਕੇ ਗਏ ਨੇ ਵੀ ਜਿਹੜੇ ਇਹ ਆਪਣੇ ਹਰਿਆਣੇ ਦੀ ਸਰਕਾਰ ਨੇ ਛੇ ਅਧਿਕਾਰੀਆਂ ਨੂੰ ਰਿਕਮੈਂਡ ਕਰਕੇ ਰਾਸ਼ਟਰਪਤੀ ਅਵਾਰਡ ਦੇ ਨਾਲ ਸਨਮਾਨਿਤ ਕੀਤੇ ਦੀ ਕਰਨ ਦੀ ਸਿਫਾਰਸ਼ ਕਰੀ ਹੈ। ਕਿਤੇ ਉਹ ਸਮਾਂ ਵੀ ਹੁੰਦਾ ਸੀ ਜਦੋਂ ਕਿਸੇ ਪ੍ਰਧਾਨ ਮੰਤਰੀ ਨੇ ਨਾਅਰਾ ਲਾਇਆ ਸੀ, ਜੈ ਜਵਾਨ ਜੈ ਕਿਸਾਨ। ਉਹਦਾ ਕਹਿਣ ਦਾ ਭਾਵ ਸੀ ਵੀ ਜਿਹੜਾ ਜਵਾਨ ਹੈ ਉਹ ਸਰਹੱਦਾਂ ਤੇ ਰਾਖੀ ਕਰੂਗਾ ਤੇ ਜਿਹੜਾ ਕਿਸਾਨ ਹੈ ਉਹ ਇੱਥੇ ਫਸਲਾਂ ਦੀ ਪੈਦਾਵਾਰ ਕਰਕੇ ਲੋਕਾਂ ਦਾ ਢਿੱਡ ਭਰੂਗਾ। ਪਰ ਅੱਜ ਦਾ ਪ੍ਰਧਾਨ ਮੰਤਰੀ ਇਹਦੇ ਬਿਲਕੁਲ ਉਲਟ ਜਾ ਖੜਿਆ। ਭਰਾਵੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਇੱਥੇ ਸਾਡੇ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਜਿਹੜੇ ਬੀਜੇਪੀ ਦੇ ਗੁੰਡਿਆਂ ਤੇ ਪ੍ਰਸ਼ਾਸਨ।
ਮਾਰੀ ਹੈਂਡਲ ਮਾੜਾ ਜਾ ਕੇ।